ਹਾਂਜੀ, ਵੋਟਾਂ ਦਾ ਸੀਜ਼ਨ ਚੱਲ ਰਿਹਾ ਪੰਜਾਬ ਦੇ ਵਿੱਚ ਆ ਜਿਹੜਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਿਹੜੀਆਂ ਇਲੈਕਸ਼ਨ ਹੋ ਰਹੀਆਂ ਨੇ 14 ਦਸੰਬਰ। ਸੋ ਬੜੀ ਉਡੀਕ ਦੇ ਬਾਅਦ ਇਹ ਵੋਟਾਂ ਆਈਆਂ ਨੇ। ਕਈ ਤਾਂ ਇਹਨੂੰ ਵੋਟਾਂ ਕਹਿੰਦੇ ਕਿ ਯਾਰ ਕਾਹਦੀਆਂ ਵੋਟਾਂ ਨੇ, ਕੋਈ ਇਹਨਾਂ ਦਾ ਕੋਈ ਮਾਇਨਾ ਨਹੀਂ, ਪਰ ਪਿੰਡਾਂ ਅੰਦਰ ਬੜਾ ਉਤਸ਼ਾਹ ਆ ਵੋਟਰਾਂ 'ਚ ਤੇ ਕੈਂਡੀਡੇਟਾਂ ਦੇ ਵਿੱਚ, ਕਿਉਂਕਿ ਇਸ ਵਾਰ ਆ ਜਿਹੜਾ ਮੁਕਾਬਲਾ ਉਹ ਤਿੰਨ ਧਿਰਾਂ ਦਾ ਹੋਣ ਜਾ ਰਿਹਾ। ਪੰਜਾਬ ਸਰਕਾਰ ਦੀ ਜਿਹੜੀ ਧਿਰ ਆ ਆਮ ਆਦਮੀ ਪਾਰਟੀ ਪਿੰਡਾਂ ਅੰਦਰ ਅਤੇ ਅਕਾਲੀ ਦਲ ਆ ਜਿਹੜਾ ਕਾਫੀ ਸਰਗਰਮ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਹੈ। ਸੋ ਕੈਂਡੀਡੇਟ ਨੇ ਜਿਹੜੇ ਆਪਣੇ ਜਿਹੜੇ ਵੋਟਰਾਂ ਨੂੰ ਭਰਮਾਉਣ ਦੇ ਵਿੱਚ ਆਪਣਾ ਪੂਰਾ ਜ਼ੋਰ ਲਾ ਰਹੇ ਨੇ ਇਸ ਵਾਰ, ਹਰ ਵਾਰ ਦੀ ਤਰ੍ਹਾਂ। ਸੋ ਸਾਡੇ ਵੀ ਵਧੀਆ ਸਿੰਘ ਫਸੇ ਹੋਏ ਨੇ, ਕਹਿਣ ਤੋਂ ਭਾਵ ਦੋ ਮਿੱਤਰ ਵੋਟਾਂ 'ਚ ਖੜ੍ਹੇ ਨੇ। ਸੋ ਜਿਹੜਾ ਮਾਹੌਲ ਆ ਬੜਾ ਸ਼ਾਂਤੀਪੂਰਵਕ ਚੱਲ ਰਿਹਾ, ਕਿਰਪਾ ਰਹੇ ਮਾਲਕ ਦੀ ਇਸੇ ਤਰ੍ਹਾਂ ਚੱਲੇ। ਸੋ ਆਗੇ ਵੋਟਾਂ ਦੇ ਦਿਨ ਨੇੜੇ, ਕੈਂਡੀਡੇਟ ਮਾਰਦੇ ਗੇੜੇ, ਕਹਿੰਦੇ ਛੱਡ ਦੋ ਝਗੜੇ ਝੇੜੇ, ਨਜ਼ਰ ਇੱਧਰ ਘੁਮਾਓ ਜੀ, ਇਸ ਵਾਰ ਤਾਂ ਮਿੱਤਰੋ ਵੋਟਾਂ ਸਾਨੂੰ ਪਾਓ ਜੀ। ਸੋ ਇਹ ਕਹਿ ਰਹੇ ਨੇ ਵੋਟਰ ਜਿਹੜੇ ਕੈਂਡੀਡੇਟ ਨੇ। ਲੋਹਟ ਬੱਦੀ ਫਾਸੀ ਗਰਾਰੀ, ਖੜ੍ਹ ਗਏ ਪੱਕੇ ਦੋਵੇਂ ਆੜੀ, ਠੇਕੇਦਾਰ ਕੁਲਦੀਪ ਤੇ ਜਸ਼ਨ ਖਿਲਾਰੀ। ਲੀਡਰ ਬਣ ਗਏ ਬਾਰੋ ਬਾਰੀ, ਹੁਣ ਕੰਘੀਆਂ ਵੇਚਣਗੇ ਗੰਜੇ ਨੂੰ, ਇੱਕ ਮੰਗੇ ਵੋਟ ਝਾੜੂ ਲਈ ਤੇ ਦੂਜਾ ਮੰਗੇ ਪੰਜੇ ਨੂੰ। ਸੋ ਐਸੇ ਤਰ੍ਹਾਂ ਦੋ ਜਿਹੜੇ ਮਿੱਤਰ ਸੀਗੇ, ਉਹ ਆਪਣੇ ਆਪਣੀ ਇਲੈਕਸ਼ਨ ਲੜ ਰਹੇ ਨੇ ਬੜੇ ਆਪਣੀ ਆਪਣੀਆਂ ਪਾਰਟੀਆਂ ਵੱਲੋਂ। ਜਸ਼ਨਦੀਪ ਆ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਤੇ ਕੁਲਦੀਪ ਠੇਕੇਦਾਰ ਜਿਹੜਾ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਿਹਾ। ਬਲਾਕ ਸੰਮਤੀ ਦੀਆਂ ਜਿਹੜਾ ਚੋਣਾਂ ਹੋ ਰਹੀਆਂ ਨੇ ਲੋਹਟਬੱਦੀ, ਬ੍ਰਹਮਪੁਰ ਤੇ ਸੁਲਤਾਨ ਖਾਨ ਵਾਲਾ ਜਿਹਨੂੰ ਕਹਿੰਦੇ ਨੇ, ਤਿੰਨ ਪਿੰਡਾਂ ਦੇ ਵਿੱਚੋਂ। ਸੋ ਇਸੇ ਤਰ੍ਹਾਂ ਇੱਕ ਪਾਸੇ ਜਿਹੜੇ ਗਰੁੱਪ ਬਣੇ ਹੋਏ ਨੇ, ਗਰੁੱਪਾਂ ਦੇ ਵਿੱਚ ਨੌਜਵਾਨ ਗਰੁੱਪ ਨੇ ਜਿਹੜੇ ਸਾਡੇ ਪਿੰਡ ਦੇ, ਕਹਿੰਦੇ ਇੱਕ ਪਾਸੇ ਕਪਤਾਨ ਹੋਣੀਂ ਖੜ੍ਹ ਗਏ, ਦੂਜੇ ਪਾਸੇ ਮੋਟਰ ਵਾਲੇ ਅੜ ਗਏ। ਨਿੱਤਰੂ ਵੜੇਵੇਂ ਖਾਣੀ ਜੀ, ਕਿਹੜਾ ਜਿੱਤਦਾ ਬਾਜੀ, ਕਿਹਦੀ ਖਤਮ ਕਹਾਣੀ ਜੀ। ਸੋ ਜਿਹੜੀ ਇਲੈਕਸ਼ਨ ਆ ਇਹ ਤੈਅ ਕਰੂਗੀ ਕਿ ਕਿਹੜਾ ਕਿਹਦੇ ਸਿਰ ਆ ਜਿਹੜਾ ਤਾਜ ਸਜਦਾ ਦੋਨਾਂ ਧਿਰਾਂ ਦੇ ਵਿੱਚੋਂ। ਸੋ ਆਪਾਂ ਭਾਈਚਾਰਕ ਸਾਂਝਾਂ ਨੇ ਜਿਹੜੀਆਂ ਉਹ ਕਾਇਮ ਰੱਖਣੀਆਂ ਨੇ ਪਿੰਡਾਂ ਅੰਦਰ। ਸੋ ਜਿਹੜੀਆਂ ਵੋਟ ਦਾ ਇਸਤੇਮਾਲ ਕਰਨਾ ਬੜੇ ਸੁਚੱਜੇ ਢੰਗ ਦੇ ਨਾਲ, ਬੜੀ ਸ਼ਾਂਤੀਪੂਰਵਕ ਕਰਨਾ, ਕੋਈ ਐ ਰੌਲਾ ਰੱਪਾ ਪਾ ਕੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ ਉਹਦੇ ਉੱਥੇ ਬਕਸੇ ਲਾਏ ਹੁੰਦੇ ਨੇ ਨਾ ਜੀ ਮੂਹਰੇ। ਬਕਸੇ ਦਾ ਮੀਨਿੰਗ ਇਹੀ ਹੁੰਦਾ ਕਿ ਪਰਦੇ ਨਾਲ ਵੋਟ ਪਾਉਣੀ। ਸੋ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ ਜੀ ਤੇ ਮੇਰੇ ਪਿੰਡ ਦੇ ਦੋਨਾਂ ਉਮੀਦਵਾਰਾਂ ਨੂੰ ਬੈਸਟ ਆਫ ਲੱਕ ਆ ਜੀ, ਕਿ ਤੁਸੀਂ ਜਿਹੜੀਆਂ ਜਿਹੜੀਆਂ ਆਪਣੇ ਮਨ ਦੇ ਵਿੱਚ ਆਪਣੇ ਪਿੰਡ ਪ੍ਰਤੀ, ਤਿੰਨਾਂ ਪਿੰਡਾਂ ਪ੍ਰਤੀ ਜਾਂ ਆਪਣੇ ਸਮਾਜ ਪ੍ਰਤੀ ਸੋਚ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡੀਆਂ ਪੂਰੀਆਂ ਹੋਣ। ਸੋ ਸ਼ਾਂਤੀਪੂਰਵਕ ਆ ਜਿਹੜਾ ਉਹ ਨੇਪਰੇ ਚੜ੍ਹੇ ਸਾਡਾ ਜਿਹੜਾ ਚੋਣਾਂ ਦਾ ਕੰਮ ਆ ਸਮੁੱਚੇ ਪੰਜਾਬ।